अच्छा मुर्दाबाद मुर्दा मुर्दाबाद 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 मुर्दा मुर्दाबाद मुर्दाबाद मुर्दा मुर्दाबाद मुर्दा ਇੱਥੇ ਦੇਖਿਆ ਨਾ ਮੁੰਡਾ ਆਵਾਜ਼ ਜੀ ਮੁਰਦਾਬਾ ਮੁਰਦਾਬਾ ਭਾਨਿਕ ਸ਼ਕਤੀ ਅਮਰ ਹੈ ਪੀ ਅਮਰ ਹੈ ਭਾਨਿਕ ਸ਼ਕਤੀ ਅਮਰ ਹੈ ਜੋ ਬੋਲੇ ਸੋ ਨਿਹਾਲ ਵਾਹਿਗੁਰੂ ਦੀ ਜੈ ਜੋ ਬੋਲੇ ਸੇ ਪਸਲੇ ਆਂਦੋ ਜੀ ਮੂਹਰੇ ਤੁਹਾਨੂੰ ਤੇਰੇ ਕੋਲ ਸਭੀਆ ਕਰਦੇ ਆਲਾ ਮਲੇ लियागाली करू उ फादे अॻे पिछे ਕਿੱਥੇ ਪਿੱਛਲੇ ਹੋ ਗਿਆ ਰਾਜਮੇਲ ਦਾ ਕੱਲ ਤਰਨਦਾਲ ਨੂੰ ਪੰਜਾਬ ਦੇ ਵਿੱਚ ਜਿਹੜੇ ਰਾਜਾ ਵੜਿੰਗ ਨੇ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਨੇ ਬੜੀ ਇੱਕ ਅਪਮਾਨਜੋਕ ਟਿੱਪਣੀ ਸਾਡੇ ਮਾਨਯੋਗ ਜਿਹੜੇ ਸਾਡੇ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਦੇ ਖਿਲਾਫ ਕੀਤੀ ਉਹਨਾਂ ਨੂੰ ਬੜੇ ਉਹਨਾਂ ਨੇ ਰੰਗ ਨੂੰ ਹੋਰਨਾਂ ਦੀ ਨਸਲ ਨੂੰ ਲੈ ਕੇ ਉਹਨਾਂ ਨੇ ਅਪਮਾਨ ਕੀਤਾ ਇਹ ਹਮੇਸ਼ਾ ਕਾਂਗਰਸ ਦੇ ਵਿੱਚ ਚੱਲਦਾ ਆ ਰਿਹਾ ਪਹਿਲੇ ਇਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ ਬਾਬਾ ਸਾਹਿਬ ਜੀ ਨੇ ਇਲੈਕਸ਼ਨ ਲੜਿਆ ਉਹਦਾ ਵੀ ਬਾਬਾ ਸਾਹਿਬ ਜੀ ਦਾ ਲਗਾਤਾਰ અપਮਾਨ ਕੀਤਾ ਔਰ ਇਹ ਕਾਂਗਰਸੀ ਨੇਤਾ ਹਮੇਸ਼ਾ ਸਾਡੇ ਦਲੀ ਸਮਾਜ ਦਾ ਸ਼ੋਸ਼ਣ ਕਰਦੇ ਨੇ ਅੱਜ ਬਾਦ ਮਿੱਕੀ ਮਜਬੂਰ ਸਿੰਘ ਪਾਇਚਾਰਾ ਉਹ ਸਾਰਾ ਇਕੱਠਾ ਆ ਕੇ ਅੱਜ ਦਾ ਰਾਜਾ ਬੜਿੰਗ ਦਾ ਪਤਲਾ ਫੂਕ ਰਿਹਾ ਕਿਉਂਕਿ ਇਹਨਾਂ ਦੇ ਮਨ ਦੀ ਭਾਵਨਾ ਇਹ ਕੋਈ ਅੱਗੀ ਇਹ ਹਮੇਸ਼ਾ ਸਾਡੇ ਦਲੀ ਸਮਾਜ ਦੇ ਬਾਦ ਮਿੱਕੀ ਜਿਹੜੇ ਮਜਬੂਰ ਸਮਾਜ ਆਰਜਾ ਬਾਕੀ ਦਲੀ ਸਮਾਜ ਉਹਨਾਂ ਦੇ ਖਿਲਾਫ ਹੀ ਰਹੇ ਨੇ ਔਰ ਇਹ ਹਮੇਸ਼ਾ ਦਲੀ ਸਮਾਜ ਨੂੰ ਵੋਟ ਬੈਂਕ ਦੇ ਰੂਪ ਚ ਵਰਤਦੇ ਰਹੇ ਨੇ ਔਰ ਮੈਂ ਖੜਗੇ ਸਾਹਿਬ ਨੂੰ ਔਰ ਰਾਹੁਲ ਗਾਂਧੀ ਨੂੰ ਕਹਾਂਗਾ ਕਿ ਐਸਾ ਜਿਹੜਾ ਆਦਮੀ ਆ ਜਿਹਦੇ ਦਿਲ ਦੇ ਵਿੱਚ ਦਲੀ ਸਮਾਜ ਦੇ ਵਿਰੋਧੀ ਭਾਵਨਾ ਵਾ ਇਹਨੂੰ ਆਪਣੀ ਪਾਰਟੀ ਚੋਂ ਕੱਢਿਆ ਜਾਵੇ ਔਰ ਇਹਨੂੰ ਤੁਰੰਤ ਪ੍ਰਧਾਨਗੀ ਤੋਂ ਲਾਇਆ ਜਾਵੇ ਅੱਜ ਦਲੀ ਸਮਾਜ ਸਾਰੇ ਇੱਥੇ ਇਕੱਠਾ ਆ ਔਰ ਆਣਾ ਨੇ ਸਮੇਂ ਦੇ ਵਿੱਚ ਅਸੀਂ ਕਾਂਗਰਸ ਦੇ ਖਿਲਾਫ ਜੇ ਇਹਨੂੰ ਨਾ ਕੱਢਿਆ ਗਿਆ ਤੇ ਅਸੀਂ ਵਿਰੋਧ ਕਰਦੇ ਰਵਾਂਗੇ ਔਰ ਆਪਣੇ ਸਮਾਜ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਅਸੀਂ ਜਿਹੜੀ ਪਾਰਟੀ ਆ ਜਿਹੜੀ ਹਮੇਸ਼ਾ ਦਲਿਤ ਵਿਰੋਧੀ ਰਹੀ ਆ ਇਹਦਾ ਬਾਈਕਟ ਕਰੇ ਕਿਵੇਂ ਦੇ ਦੇ ਜੇ ਬਹੁਤ ਵੱਡਾ ਨੇਤਾ ਯਾਰ ਇੱਕ ਰਾਜਾ ਬਣ ਕੇ ਪੰਜਾਬ ਪ੍ਰਧਾਨ ਆ ਕਾਂਗਰਸ ਦਾ ਤੇ ਆਪਣੀ ਜ਼ੁਬਾਨ ਤੇ ਉਹਨਾਂ ਦਾ ਕੰਟਰੋਲ ਨਹੀਂ ਰਹਿਣੇ ਦੇ ਦਿੰਦੇ ਦੇਖੋ ਪਤਾ ਨਹੀਂ ਉਹਦਾ ਕੀ ਸਾਹਾਬਾ ਕਹਿੰਦੇ ਹਕੀਮ ਖਾ ਕੇ ਬੈਠਾ ਰਹਿੰਦਾ ਔਰ ਨੂੰ ਪਤਾ ਨਹੀਂ ਲੱਗਦਾ ਮੈਂ ਕੀ ਬੋਲਾਂ ਔਰ ਇਹੋ ਜਿਹੇ ਨੇਤਾ ਜਿਨੂੰ ਪਤਾ ਨਹੀਂ ਕਿ ਮੈਂ ਕੀ ਬੋਲਾਂ ਜਿਹੜਾ ਗਲੀ ਸਮਾਜ ਹਮੇਸ਼ਾ ਇਹਨਾਂ ਦੀ ਫੇਵਰ ਚ ਰਿਹਾ ਅੱਜ ਉਹਨਾਂ ਦੇ ਸਨਮਨਾਵਾਂ ਦੇ ਖਿਲਾਫ ਇਹ ਜਿਹੜੇ ਆਪਣੀ ਜਿਹੜੀ ਭਾਵਨਾਵਾਂ ਪ੍ਰਗਟ ਕਰਦੇ ਨੇ ਮੈਂ ਹੋਈ ਕਵਾਂਗਾ ਕਿ ਐਸੇ ਲੋਕ ਜਿਹੜੇ ਐਸੇ ਕਾਂਗਰਸ ਦੇ ਲੋਕ ਨੇ ਉਹਨਾਂ ਨੂੰ ਪਾਰਟੀ ਚ ਕੱਢਿਆ ਜਾ ਠੀਕ ਬੰਦੂ ਛੋਟ ਕਰਕੇ ਆ ਜੇ ਮਾਨ ਨਾ ਕਰਦੇ ਭਾਈ ਸਾਹਿਬ ਆ ਜਾ ਤੂੰ ਜਾ ਰਿਹਾ ਹੈਂ

ਅੱਜ ਜੋ ਦਲਿਤ ਦੇ ਦਲਤਾ ਸਾਡੇ ਭਰਾਵਾਂ ਦੇ ਖਿਲਾਫ ਜਿਹੜੀ ਪਾਰਟੀ ਹਮੇਸ਼ਾ ਚੱਲਦੀ ਆਈ ਹੈ ਕਾਂਗਰਸ ਪਾਰਟੀ ਅੱਜ ਉਹਨਾਂ ਦਾ ਜਿਹੜਾ ਪ੍ਰਧਾਨ ਆ ਜਿਹੜਾ ਅੱਜ ਉਹਨਾਂ ਦਾ ਪ੍ਰਧਾਨ ਆ ਰਾਜਾ ਵੜਿੰਗ ਉਹਦਾ ਵੀ ਚਿਹਰਾ ਅੱਜ ਉਹਨੇ ਪਾਰਟੀ ਦਾ ਆਪਣਾ ਸਾਹਮਣੇ ਕਰਕੇ ਵਿਖਾ ਦਿੱਤਾ ਸਾਡੇ ਬਹੁਤ ਹੀ ਸਨਮਾਨਯੋਗ ਨੇ ਬੂਟਾ ਸਿੰਘ ਜਿਹੜੇ ਕੀ ਬੜੇ ਹੀ ਪੜੇ ਲਿਖੇ ਵਿਦਵਾਨ ਸੀ ਪੀ ਐਚ ਡੀ ਸੀ ਉਹਨਾਂ ਦੇ ਬਾਰੇ ਉਹਨੇ ਬਹੁਤ ਹੀ ਉਪਦਰ ਟਿੱਪਣੀ ਕੀਤੀ ਔਰ ਸਾਡੇ ਸਾਰੇ ਬਾਲਮਿਕੀ ਸਮਾਜ ਸਾਡੇ ਮਜਵੀ ਸਮਾਜ ਸਾਡੇ ਐਸੀ ਸਮਾਜ ਨੂੰ ਸਾਰਿਆਂ ਨੂੰ ਬੜੀ ਆਹਤ ਪਹੁੰਚੀ ਹੈ ਔਰ ਇਹੋ ਜੀ ਇਸ ਆਪਣੀ ਆਪਣੀ ਟਿੱਪਣੀ ਜਿਹੜੀ ਉਹਨਾਂ ਦੁਆਰਾ ਕੀਤੀ ਗਈ ਹੈ ਅਸੀਂ ਉਹਦੇ ਖਿਲਾਫ ਹੈ ਕਾਂਗਰਸ ਪਾਰਟੀ ਹਮੇਸ਼ਾ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਵੀ ਖਿਲਾਫ ਰਹੀ ਹੈ ਔਰ ਹਮੇਸ਼ਾ ਸਮਾਜ ਅਸੀਂ ਸਮਾਜ ਦੇ ਖਿਲਾਫ ਰਹੀ ਹੈ ਉਹਦੀ ਆਧਾਰਨ ਅੱਜ ਸਾਡੇ ਰਾਜਾ ਵੜਿੰਗ ਨੇ ਜਿਹੜੀ ਉਹਨਾਂ ਨੇ ਭਾਵੇਂ ਮਾਫੀ ਮੰਗ ਲਈ ਪਰ ਉਹਨਾਂ ਦੀ ਮੰਦੀ ਭਾਵਨਾ ਅਜ ਆ ਗਈ ਹੈ ਅਸੀਂ ਆਪਣੇ ਰਾਹੁਲ ਗਾਂਧੀ ਜਿਹੜਾ ਉਹਨਾਂ ਦਾ ਆਕਾ ਹੈ ਉਹਦੇ ਅੱਗੇ ਆਪਾਂ ਬੇਨਤੀ ਕਰਦੇ ਆਂ ਵੀ ਇਸ ਇਹੋ ਜਿਹੇ ਇਹੋ ਜਿਹੇ ਰਾਜਾ ਵੜਿੰਗ ਵਰਗੇ ਨੂੰ ਕੱਢੇ ਮਾ ਇਹ ਉਹ ਵੀ ਮਾਫੀ ਮੰਗੇ ਨਹੀਂ ਤੇ ਇਹਨੂੰ ਕੱਢੇ ਪਾਰਟੀ ਚੋਂ ਤਾਂ ਸਾਨੂੰ ਸ਼ਾਂਤੀ ਮਿਲੇਗੀ ਨਹੀਂ ਤੇ ਐਸੀ ਸਮਾਜ ਸਾਰਾ ਸਰਕਾਂ ਤੇ ਉਤਰੇਗਾ ਔਰ ਅਸੀਂ ਭਾਰਤੀ ਜਨਤਾ ਪਾਰਟੀ ਸਾਰੇ ਸਮਾਜ ਦੇ ਨਾਲ ਆ ਕਿਉਂਕਿ ਇਹੋ ਜੀ ਟਿੱਪਣੀ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ ਇਹੋ ਜੀ ਟਿੱਪਣੀ ਜਿਹੜੀ ਹੈ ਇਹ ਸਮਾਜ ਦੇ ਵੀ ਖਿਲਾਫ ਹੈ ਕਲੰਕਿਤ ਹੈ ਇਹੋ ਜੀ ਟਿੱਪਣੀ ਚੜੀ ਉਹਨੇ ਕੱਲ ਕੀਤੀ ਵੀ ਕੀ ਮੰਨਦੇ ਜੇ ਪਹਿਲਾਂ ਬਿਆਨ ਦੇ ਇਹਨਾਂ ਬਾਦੋਂ ਮਾਫੀ ਮੰਗ ਲੈਣੀ ਕਿੱਥੇ ਦੇਖੋ ਇਹ ਉਹਨਾਂ ਦੀ ਮੰਨ ਦੀ ਭਾਵਨਾ ਸੀ ਜਿਹੜੀ ਉਹਨਾਂ ਦੇ ਮੰਨ ਦੀ ਭਾਵਨਾ ਬਾਹਰ ਆਈ ਹੈ ਉਹ ਮਾਫੀ ਮੰਗਣ ਦਾ ਉਹਨਾਂ ਦੀ ਮੰਨ ਦੀ ਭਾਵਨਾ ਬਾਹਰ ਜਿਹੜੀ ਹੈ ਉਹ ਮਰ ਨਹੀਂ ਸਕਦੀ ਉਹ ਇਤਰਾ ਹੀ ਰਹੇਗੀ ਸਾਡਾ ਸਮਾਜ ਜਿਹੜਾ ਅਸੀਂ ਸਮਾਜ ਹੈ ਉਹ ਬਿਲਕੁਲ ਅੱਜ ਉਹਨਾਂ ਤੇ ਬਹੁਤ ਰੋਸ਼ ਹੈ ਭਾਵੇਂ ਉਹ ਮਾਫੀ ਮੰਗ ਲੇ ਭਾਵੇਂ ਉਹ ਨਕੀਰਾ ਕੱਢ ਲੇ ਪਰ ਉਹਨੂੰ ਮਾਫੀ ਨਹੀਂ ਮਿਲ ਸਕਦੀ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਖਰਗੇ ਸਾਹਿਬ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਇਹਨੂੰ ਤੁਰੰਤ ਤੌਰ ਤੇ ਇਹਨੂੰ ਇੱਥੋਂ ਪਾਰਟੀ ਚੋਂ ਕੱਢਿਆ ਜਾਵੇ ਠੀਕ ਆਪ ਇਹ